ਹੰਨੈ ਹੰਨੈ ਪਾਤਸ਼ਾਹੀ ਭਾਗ 10ਵਾਂ। ਬਾਜ਼ ਤਾਜ਼ ਤਿਨ ਤੇ ਸਭ ਲੈਣੇ। ਅਗਲੀ ਸਵੇਰ ਨਾਦਰ ਸ਼ਾਹ ਆਪਣੇ ਤੰਬੂ ਵਿੱਚ ਟਹਿਲ ਰਿਹਾ ਹੈ। ਗੁੱਸੇ ਅਤੇ ਚਿੰਤਾ ਦੇ ਭਾਵ ਉਸ ਦੇ ਮੂੰਹ ਤੋਂ ਸਾਫ਼ ਪੜ੍ਹੇ ਜਾ ਸਕਦੇ ਹਨ। ਨਾਦਰ ਸ਼ਾਹ ਇਹ ਸੋਚ ਕੇ ਹੈਰਾਨ ਹੋ ਰਿਹਾ ਹੈ ਕਿ ਸਾਰੇ ਭਾਰਤ ਵਿੱਚ ਉਸ ਨੂੰ ਕਿਸੇ ਨੇ ਟੱਕਰ ਨਹੀਂ ਦਿੱਤੀ। ਜੇਤੂ ਫੌਜਾਂ ਲੈ ਕੇ ਉਹ ਕਿਸੇ ਮਹਾਨ ਰਾਜੇ ਵਾਂਗ ਹਿੰਦੁਸਤਾਨ ਵਿੱਚ ਟਹਿਲਦਾ ਰਿਹਾ। ਕਿਸੇ ਰਾਜੇ ਰਜਵਾੜੇ ਦੀ ਮਜਾਲ ਨਹੀਂ ਸੀ ਕਿ ਉਹ ਅੱਗੇ ਚੀਂ ਦੀ ਆਵਾਜ਼ ਕਰ ਸਕੇ। ਰਿਆਸਤਾਂ ਦੀਆਂ ਰਿਆਸਤਾਂ, ਸਲਤਨਤਾਂ ਦੀਆਂ ਸਲਤਨਤਾਂ ਉਸ ਅੱਗੇ ਝੁਕ ਕੇ ਸਲਾਮ ਕਰਦੀਆਂ ਰਹੀਆਂ। ਹਿੰਦੁਸਤਾਨ ਦੇ ਵੱਡੇ-ਵੱਡੇ ਰਾਜੇ ਉਸ ਦਾ ਸਵਾਗਤ ਕਰਨ ਲਈ ਭੇਟਾ ਵਜੋਂ ਆਪਣੀਆਂ ਧੀਆਂ ਦੇ ਡੋਲੇ ਲਈ ਖਲੋਤੇ ਸਨ। ਪਰ ਅੱਜ ਇਹ ਕੀ ਭਾਣਾ ਵਾਪਰ ਗਿਆ ਹੈ, ਐਸਾ ਤਾਂ ਉਸ ਦੇ ਚਿੱਤ ਚੇਤੇ ਨਹੀਂ ਸੀ। 50 ਕੋਹ ਦੀ ਵਾਟ ਅਤੇ ਹਮਲੇ ਹਮਲੇ। ਉਸ ਇੱਕ ਪਹਿਰੇਦਾਰ ਜ਼ਕਰੀਆ ਖਾਨ ਨੂੰ ਲੈਣ ਲਈ ਭੇਜਿਆ। ਸਭ ਪਾਸੇ ਹਫੜਾ-ਦਫੜੀ ਸੀ। ਡਰਿਆ ਹੋਇਆ ਜ਼ਕਰੀਆ ਉਸ ਦੇ ਹਰਨ ਵਿੱਚ ਦਾਖ਼ਲ ਹੋਇਆ। "ਹੁਕਮ ਜਹਾਂਪਨਾਹ, ਹੁਕਮ।" ਨਾਦਰ ਸ਼ਾਹ ਗੁੱਸੇ ਵਿੱਚ ਬੋਲਿਆ। "ਮੇਰੇ ਹੁਕਮ ਦੀ ਤਾਮੀਲ ਕਰੇਂਗਾ ਤੂੰ?" "ਜੀ ਜਹਾਂਪਨਾਹ, ਤੁਸੀਂ ਜੋ ਵੀ ਕਹੋ," ਜ਼ਕਰੀਆ ਖਾਨ ਡਰਦਾ ਹੋਇਆ ਬੋਲਿਆ। ਨਾਦਰ ਸ਼ਾਹ ਦੇ ਗੁੱਸੇ ਤੋਂ ਉਹ ਭਲੀ-ਭਾਂਤ ਜਾਣੂ ਸੀ। "ਤਾਂ ਜਾ, ਆਪਦੇ ਲੜਾਕੇ ਨਾਲ ਲੈ ਕੇ ਜਾ, ਉਹਨਾਂ ਸਿਰਫਿਰਿਆਂ ਦੇ ਸਿਰ ਲਾਹ ਕੇ ਮੇਰੇ ਕਦਮਾਂ ਵਿੱਚ ਢੇਰ ਕਰ, ਜਿਨ੍ਹਾਂ ਅੱਜ ਮੇਰੇ ਕਾਫ਼ਲੇ 'ਤੇ ਹਮਲਾ ਕੀਤਾ, ਇੱਕ ਦੋ ਵਾਰ ਨਹੀਂ, ਪੂਰੇ 20 ਵਾਰ। ਜਾ, ਦੇਰ ਨਾ ਕਰ," ਭੜਕਦਾ ਹੋਇਆ ਨਾਦਰ ਸ਼ਾਹ ਬੋਲਿਆ। ਜ਼ਕਰੀਆ ਖਾਨ ਨੀਵੀਂ ਪਾਈ ਖਲੋਤਾ ਸੀ। ਉਸ ਕੋਲ ਕਹਿਣ ਲਈ ਕੁਝ ਵੀ ਨਹੀਂ ਸੀ। "ਖਲੋਤਾ ਕਿਉਂ ਏਂ, ਮੇਰੇ ਹੁਕਮਾਂ ਦੀ ਪਾਲਣਾ ਕਰ," ਨਾਦਰ ਸ਼ਾਹ ਫੇਰ ਬੋਲਿਆ। "ਜਹਾਂਪਨਾਹ।" ਬੱਸ ਇੰਨਾ ਕੁ ਜ਼ਕਰੀਏ ਦੇ ਮੂੰਹੋਂ ਨਿਕਲਿਆ। ਨਾਦਰ ਸ਼ਾਹ, ਮਹਾਨ ਨਾਦਰ ਸ਼ਾਹ ਦੀ ਅਜਿੱਤ ਫੌਜ ਉੱਤੇ ਜੰਗਲ ਦੇ ਚਾਰ ਲੜਾਕਿਆਂ ਨੇ ਹਮਲਾ ਕੀਤਾ ਤੇ ਲੁੱਟ ਦਾ ਸਾਮਾਨ ਖੋਹ ਕੇ ਲੈ ਗਏ। ਤੈਨੂੰ ਪਤਾ ਵੀ ਐ, ਇਤਿਹਾਸ ਵਿੱਚ ਇਸ ਘਟਨਾ ਨੂੰ ਕਿੱਡੀ ਵੱਡੀ ਜਗ੍ਹਾ ਮਿਲੇਗੀ? ਇਹ ਕੋਈ ਛੋਟੀ ਗੱਲ ਨਹੀਂ। ਨਾਦਰ ਸ਼ਾਹ ਗੁੱਸੇ ਵਿੱਚ ਲਾਲ ਸੀ। ਅੱਖਾਂ, ਨੱਕ, ਕੰਨ ਸਭ ਲਾਲ ਸਨ। "ਜੀ ਜਹਾਂਪਨਾਹ, ਮੈਂ ਜਾਣਦਾ ਹਾਂ," ਜ਼ਕਰੀਆ ਬੋਲਿਆ। "ਜੇ ਜਾਣਦਾ ਹੈਂ ਤਾਂ ਕਿ ਲਿਖਾਰੀ ਇਤਿਹਾਸ ਵਿੱਚ ਇਹ ਘਟਨਾ ਲਿਖਣ, ਨਾਲ ਇਹ ਵੀ ਲਿਖਣ ਕਿ ਤਲਵਾਰਾਂ ਨਾਲ ਨਾਦਰ ਨੇ ਅੰਜਾਮ ਕੀਤਾ ਸੀ। ਮੈਨੂੰ ਉਹਨਾਂ ਦੇ ਸਿਰ ਚਾਹੀਦੇ ਨੇ, ਬੱਸ।" ਜ਼ਕਰੀਆ ਚੁੱਪ ਖਲੋਤਾ ਸੀ। "ਕੀ ਤੂੰ ਇਹਨਾਂ ਬਾਰੇ ਕੁਝ ਜਾਣਦਾ ਵੀ ਹੈਂ? ਕੌਣ ਨੇ ਇਹ ਲੋਕ? ਕੋਈ ਜਿੰਨ, ਭੂਤ ਜਾਂ ਰਾਖਸ਼, ਜੋ ਇੰਨਾ ਵੱਡਾ ਡਰਿਆ ਖਲੋਤਾ ਹੈ?"
ਏਡਾ ਜੇਰਾ ਕਿਵੇਂ ਕਰ ਗਏ ਕਿ ਉਹ ਨਾਦਰ ਸ਼ਾਹ ਦੇ ਭੈਅ ਤੋਂ ਵਾਕਫ਼ ਨਹੀਂ?" "ਇਹ ਸਿੱਖ ਨੇ ਜਹਾਂਪਨਾਹ," ਜ਼ਕਰੀਆ ਬੋਲਿਆ। "ਕੌਣ ਹੁੰਦੇ ਨੇ ਇਹ ਸਿੱਖ? ਕੋਈ ਜੰਗਲੀ ਲੜਾਕੇ, ਜਾਂ ਆਦਮਖੋਰ ਜਾਂ ਆਦਿਵਾਸੀ? ਕੀ ਬਲਾ ਨੇ ਇਹ? ਇੰਨੀ ਫੁਰਤੀ, ਇੰਨੀ ਬਹਾਦਰੀ ਮੈਂ ਪਹਿਲਾਂ ਕਦੇ ਦੇਖੀ-ਸੁਣੀ ਨਹੀਂ। ਉਹਨਾਂ ਸਾਨੂੰ ਸੰਭਾਲਣ ਦਾ ਮੌਕਾ ਵੀ ਨਹੀਂ ਦਿੱਤਾ, ਸਭ ਕੁਝ ਲੁੱਟ ਕੇ ਫ਼ਰਾਰ ਹੋ ਗਏ।" "ਕੌਣ ਹੁੰਦੇ ਨੇ ਇਹ ਸਿੱਖ?" "ਜਹਾਂਪਨਾਹ, ਇਹ ਪੰਜਾਬ ਵਿੱਚ ਹੀ ਪੈਦਾ ਹੋਈ ਇੱਕ ਸਿੱਖ ਕੌਮ ਹੈ। ਹਕੂਮਤ ਨਾਲ ਇਹਨਾਂ ਦੀ ਖਹਿਬਾਜ਼ੀ ਮੁੱਦਤਾਂ ਤੋਂ ਚੱਲ ਰਹੀ ਹੈ। ਹਕੂਮਤ ਨੇ ਇਹਨਾਂ ਦੇ ਸਿਰਾਂ 'ਤੇ ਇਨਾਮ ਵੀ ਰੱਖੇ, ਪਰ ਇਹ ਮੁੱਕ ਨਹੀਂ ਰਹੇ।" ਜ਼ਕਰੀਆ ਆਪਣੀ ਮਜਬੂਰੀ ਜ਼ਾਹਰ ਕਰ ਰਿਹਾ ਸੀ। "ਰਹਿੰਦੇ ਕਿੱਥੇ ਨੇ ਇਹ?" "ਪਿੰਡ ਉਜਾੜ ਦਿਓ ਇਹਨਾਂ ਦੇ," ਨਾਦਰ ਨੇ ਜ਼ਕਰੀਆ ਖ਼ਾਨ ਨੂੰ ਕਿਹਾ। "ਜੰਗਲਾਂ ਵਿੱਚ ਰਹਿੰਦੇ ਨੇ ਹਜ਼ੂਰ। ਪਿੰਡ ਤਾਂ ਇਹਨਾਂ ਕਦ ਦੇ ਛੱਡ ਦਿੱਤੇ ਨੇ। ਇਹਨਾਂ ਨੇ ਧਰਮ ਛੱਡਣ ਨਾਲੋਂ ਪਿੰਡ ਛੱਡਣ ਨੂੰ ਤਰਜੀਹ ਦਿੱਤੀ। ਖੜ੍ਹੇ-ਖੜ੍ਹੇ ਹੀ ਸੌਂ ਲੈਂਦੇ ਨੇ ਤੇ ਤੁਰਦੇ-ਤੁਰਦੇ ਹੀ ਖਾ ਲੈਂਦੇ ਹਨ।" "ਖਾਂਦੇ ਕੀ ਨੇ ਜੰਗਲਾਂ ਵਿੱਚ? ਇਨਸਾਨ ਦੇ ਜਿਉਂਦੇ ਰਹਿਣ ਲਈ ਮੁੱਖ ਲੋੜਾਂ ਰੋਟੀ, ਕੱਪੜਾ, ਮਕਾਨ ਉਹਨਾਂ ਲਈ ਬਹੁਤ ਜ਼ਰੂਰੀ ਹੈ। ਇਹ ਕਿਵੇਂ ਸਾਰਦੇ ਹਨ?" "ਇਸੇ ਤਰ੍ਹਾਂ ਹਕੂਮਤ ਦਾ ਮਾਲ ਅਸਬਾਬ ਲੁੱਟ ਲੈਂਦੇ ਨੇ ਹਜ਼ੂਰ, ਜਾਂ ਭੇਸ ਬਦਲ ਕੇ ਪਿੰਡਾਂ ਵਿੱਚੋਂ ਅਨਾਜ ਮੰਗ ਕੇ ਲੈ ਜਾਂਦੇ ਹਨ, ਉਹੀ ਇਕੱਠਾ ਇਕੱਠਾ ਕਰਕੇ ਬੈਠ ਕੇ ਖਾ ਲੈਂਦੇ ਹਨ। ਪਿੰਡਾਂ ਵਿੱਚ ਇਹਨਾਂ ਨੇ ਖ਼ੈਰ-ਖ਼ਾਹ ਰੱਖੇ ਹਨ, ਜੋ ਇਹਨਾਂ ਦੀ ਮਦਦ ਕਰਦੇ ਹਨ। ਵੈਸੇ ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੇਹਾਂ ਜਿੱਤ ਲਈਆਂ ਹਨ ਤੇ ਰੋਟੀ ਕੱਪੜਾ ਇਹਨਾਂ ਲਈ ਬਹੁਤੇ ਮਾਇਨੇ ਨਹੀਂ ਰੱਖਦਾ ਹੈ। ਲੂਣ ਖਾਣ ਵਾਲੇ ਨੂੰ ਸਵਾਦਾਂ ਦਾ ਪੱਟਿਆ ਕਹਿੰਦੇ ਹਨ। ਹਾੜ੍ਹ ਦੇ ਕਈ ਦਿਨ ਪਾਣੀ ਬਿਨਾਂ ਕੱਟ ਲੈਂਦੇ ਹਨ। ਸਿਆਲ ਵਿੱਚ ਅੱਗ ਬਾਲ ਕੇ ਨਹੀਂ ਵੇਖਦੇ। ਤੇ ਘਰ ਘਰ ਕਿੱਥੇ ਇਹਨਾਂ ਦੇ? ਕੋਈ ਟਿਕਾਣਾ ਨਹੀਂ ਹੋਵੇਗਾ।" ਨਾਦਰ ਦੀ ਹੈਰਾਨੀ ਵਧ ਰਹੀ ਸੀ।